ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖੋਸੇ ਕੋਟਲੇ ਦੇ ਵਿੱਚ। ਖੋਸਾ ਕੋਟਲਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਗੁਰਬਚਨ ਬਾਈ ਦਾ ਨਾਮ ਆ ਮਿੱਤਰੋ। ਤੇ ਅੱਜ ਬਾਈ ਦੇ ਕੋਲੇ ਨੀਲੀ ਰਾਵੀ ਨਸਲ ਦੀ ਝੋਟੀ, ਜਿਹਦੇ ਮਗਰ ਮਿੱਤਰੋ ਟੇਢੇ ਕੱਟ ਦੇ ਵਿੱਚ ਕੱਟੀ ਆ। ਕਿੰਨੇ ਦੁੱਧ ਤੇ ਝੋਟੀ ਚੱਲਦੀ ਆ, ਕਿੰਨੇ ਦਿਨ ਦੀ ਸੂਈ ਆ, ਪ੍ਰੋਪਰ ਜਾਣਕਾਰੀ ਸਹੀ ਡਿਟੇਲ ਦੇ ਨਾਲ ਲਵਾਂਗੇ ਆਪਾਂ। ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ ਆ। ਆਓ ਕਰਦੇ ਆ ਗੁਰਬਚਨ ਬਾਈ ਦੇ ਨਾਲ ਮੁਲਾਕਾਤ। ਸਤਿ ਸ਼੍ਰੀ ਅਕਾਲ ਗੁਰਬਚਨ ਬਾਈ, ਹੋਰ ਠੀਕ ਆ ਵੀਰੇ?
ਵੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ ਜੀ ਮਹਾਰਾਜ ਦੀ।
ਹੋਰ ਓਕੇ ਜਮਾਂ ਚੜ੍ਹਦੀ ਕਲਾ?
ਹਾਂਜੀ ਹਾਂਜੀ
ਠੀਕ ਆ। ਆਇਆ ਗੱਲ ਹੋਵਾ ਸੱਜਣਾ ਵੀ ਜਾਨਵਰ ਅੱਜ ਆਪਣੇ ਕੋਲੇ ਹੈਗਾ ਝੋਟੀ ਹਨਾ, ਇਹ ਕਿੰਨਵਾਂ ਸੂਆ ਸੂਈ ਆ
ਹਾਂਜੀ। ਸੂਆ ਵੀਰੇ ਦੂਜਾ ਹੀ, ਮਗਰ ਇਹਦੇ ਕੱਟੀ ਹੈ ਜੀ।
ਜੀ?
ਹਾਂਜੀ।
ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ ਅੱਜ?
ਸੂਏ ਨੂੰ ਵੀਰੇ ਅੱਜ ਨੂੰ 9ਵਾਂ 10ਵਾਂ ਦਿਨ ਹੈ ਜੀ।
ਨੌਵਾਂ ਦਸਵਾਂ ਦਿਨ ਆ।
ਹਾਂਜੀ।
ਕੱਟੀ ਬੜੀ ਚੰਗੀ ਆ ਹਨਾ?
ਕੱਟੀ ਤਾਂ ਯਾਰ ਬਾਹਲੀ ਚੰਗੀ ਆ।
ਟੇਢਾ ਕੱਟ ਹੈ
ਕੱਟੀ ਨਾ ਉਹ ਵੀ ਕਹਿੰਦੇ ਕੱਟੀਆਂ ਲੋਲੀਆਂ ਹੀ ਆਉਂਦੀਆਂ, ਲੋਲੀ ਲੂਲੀ ਨਹੀਂ ਇਹ।
ਚੁਸਤ ਆ ਤੇਰੇ ਵਾਂਗੂ।
ਹਾਂ,
ਹਾਂ, ਜਿਵੇਂ ਤੂੰ ਪੂਰਾ ਚੁਸਤ ਉਵੇਂ ਦੀ ਕੱਟੀ ਆ।
ਇਹ ਤੂੰ ਹੁਣ ਇਹਨੂੰ ਛੱਡ ਲਾ, ਇਹਨੇ ਤੇਰੇ ਨੂੰ ਐ ਭੱਜੀ ਹੋਣਾ ਵਾ।
ਤੂੰ ਵੀ ਭੱਜ ਕੇ ਵੇਖ ਹੀ ਲਿਆ।
ਹਾਂ
ਆਇਆ ਗੁਰਬਚਨ ਬਾਈ, ਹੁਣ ਐਂ ਦੱਸ ਮੈਨੂੰ ਵੀ ਇਹਦਾ ਕਿੰਨੇ ਦਿਨ ਹੋ ਗਏ ਸੂਈ ਨੂੰ? 9 ਹੈ, 9 ਦਿਨਾਂ ਦੇ ਥੱਲੇ ਵੀਰੇ ਗੱਲ ਇਹ ਗੁੱਸਾ ਕਰੀ ਨਾ, ਦੁੱਧ ਦੱਸਦੀ ਮੈਨੂੰ ਕਿਲੋ ਘੱਟ ਦੱਸਦੀ ਜਿੰਨਾ ਤੂੰ ਚੋਣਾ, ਵੀ ਜਿਹੜਾ ਐ ਨਾ ਹੋਵੇ ਅਗਲਾ ਚੱਲ ਕੇ 100 ਕਿਲੋਮੀਟਰ ਤੇ ਆਵੇ, ਤੂੰ ਦੱਸੇ 5 ਤੇ ਰਹਿ ਜੇ 2.5, ਉਹ ਕੰਮ ਨਾ ਕਰੀ ਮੇਰਾ ਬਾਈ।
ਹਾਂਜੀ, 9-10 ਦਿਨ ਹੋ ਗਏ ਆਪਾਂ ਲਿਆਂਦੀ ਹੈ ਸੂਈ ਵੀ। ਬਈ
ਦੱਸ ਕਿੰਨਾ ਦੁੱਧ ਹੈ
ਦੁੱਧ ਬਈ ਆਪਣੇ ਘਰੇ ਦੇ 10 ਕਿਲੋ, ਆਪਾਂ 9 ਕਿਲੋ ਦੁੱਧ ਦੋਵਾਂ ਡੰਗਾਂ ਚਵਾ ਕੇ ਦੇ ਦਾਂਗੇ ਕੋਈ ਬੰਦਾ ਜਿੰਨੀ।
ਵੀ ਐਨ 4.5 4 ਕਿਲੋ ਦੁੱਧ ਕੰਡੇ ਤੇ ਰਖਾ ਦਿਆਂਗੇ।
ਹਾਂ ਵੀ ਅਗਲਾ ਦਾ ਕੰਡਾ ਲਿਆ ਜਾਂ ਲੀਟਰ ਲਿਆਵੇ, ਮਿਣ ਕੇ ਦੇ ਦਾਂਗੇ ਆਪਾਂ।
ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਕਈ ਮਈਆਂ ਲੇਵਾ ਘੱਟ ਦਿਖਾਉਂਦੀਆਂ ਦੁੱਧ ਦੇਣ,
ਆ ਵੀਰੇ ਲੇਵਾ ਜ਼ਰੂਰ ਘੱਟ ਵਿਖਾਉਂਦੀ, ਪਰ ਦੁੱਧ ਅਗਲਾ ਦਾ ਭਾਂਡਾ ਲਿਆਵੇ ਤੇ ਚੋਗੇ ਲੈ ਜੇ।
ਕੱਦ ਬਾਡੀ ਵੀ ਬਹੁਤ ਆ ਝੋਟੀ ਦੀ।
ਬਈ ਝੋਟੀ ਨਿੱਕੀ ਥੋੜੀ ਨਾ ਕਿਤੇ।
ਆਇਆ ਚੋਣ ਚਾਣ ਚੰਗਾ ਲੱਗਾ ਬਾਈ?
ਚੋਣ ਚਾਣ ਵੀਰੇ ਪੂਰਾ ਚੰਗਾ ਵਾ, ਵਧੀਆ ਚੋਣ ਚਾਣ, ਕਰਮ ਵਾਲੀ ਪੋਲੀ ਆ, ਸੀਲ ਠੰਡੀ ਆ।
ਠੀਕ ਆ। ਤੋਰੀ ਕੱਢੀ ਬਾਹਰ ਨੂੰ ਮਾੜੀ ਜੀ, ਤੋਰੀ ਇਹਨੂੰ ਇੱਕ ਵਾਰੀ ਖੋਲੀ। ਸੂਈ ਸਵਾਈ ਝੋਟੀ ਆ, 9 ਦਿਨਾਂ ਦੀ ਸੂਈ ਆ, ਮਗਰ ਕੱਟੀ ਉਸ ਰੰਗ ਦੇ ਵਿੱਚ ਆ, ਉਸ ਬਾਜ ਦੇ ਵਿੱਚ ਆ, ਉਸ ਤਰੀਕੇ ਦੀ ਅੰਦਾਜ਼ ਦੀ ਕੱਟੀ ਆ, ਜਿਹੜੇ ਅੰਦਾਜ਼ ਦੀਆਂ ਕੱਟੀਆਂ ਦੀ ਤੁਸੀਂ ਭਾਲ ਦੇ ਵਿੱਚ ਹੁੰਨੇ ਆ ਮਿੱਤਰੋ। ਮੈਂ ਤੁਹਾਨੂੰ ਇਹ ਮੱਝ ਖਰੀਦਣ ਤੋਂ ਪਹਿਲਾਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਇਹ ਮੈਂਹ ਦੇ ਤੀਜੇ ਹਿੱਸੇ ਦੀ ਕੀਮਤ ਕੱਟੀ ਨੇ 3 ਮਹੀਨਿਆਂ 'ਚ ਪੂਰੀ ਕਰ ਦੇਣੀ ਆ, ਕਿਉਂਕਿ ਜਿਹੜੀ ਕੱਟੀ ਆ, ਜਿਹੜੇ ਕੱਟ ਦੇ ਵਿੱਚ ਕੱਟੀ ਆ ਨਾ ਮਿੱਤਰੋ, ਇਹ ਰੰਗ ਕੱਟੀ ਦਾ, ਇਹ ਢੰਗ ਕੱਟੀ ਦਾ, ਇਹ ਅੰਗ ਬਹੁਤ ਘੱਟ ਮਿਲਦਾ ਵਾ ਮਿੱਤਰੋ। ਸੂਈ ਸਵਾਈ ਝੋਟੀ ਆ, ਦੁੱਧ ਇਸ ਟਾਈਮ 4.5 4 ਕਿਲੋ ਦੋਵਾਂ ਡੰਗਾਂ ਦੇ ਥੱਲੇ। ਛੱਡ ਦੇ ਬੱਚਾ ਮਿੱਤਰਾ, ਕਰਾ ਦੇ ਧਾਰਾਂ ਚੈੱਕ, ਛੱਡੀ ਇਹਦੇ ਥੱਲੇ ਕੀ ਕਰਦੀ ਆ, ਸਾਰੀ ਤੁਹਾਨੂੰ ਝੋਟੀ ਚਵਾਈ ਦੇਣੀ ਆ ਆਪਾਂ। ਸ਼ਾਮ ਦਾ ਟਾਈਮ ਆ, ਕਿੰਨਾ ਦੁੱਧ ਕੱਢਦੀ ਆ, ਕੀ ਇਹਦਾ ਚਵਾ ਪਸਮਾ ਕਹਿੰਦਾ ਵਾ, ਓਕੇ ਦੀ ਰਿਪੋਰਟ ਕੰਮ ਕਰ ਦੇਣਾ ਆਪਾਂ ਸਾਰਾ। ਲੈ ਮਿੱਤਰਾ ਬਾਲਟੀ ਮੰਗਾਲਾ, ਥੱਲੇ ਨਹੀਂ ਧਾਰਾਂ ਮਾਰਨੀਆਂ, ਮੈਂ ਬਾਲਟੀ 'ਚ ਦੇਖਣਾ ਵੀ ਕਿੰਨਾ ਪਾਉਂਦੀ ਆ। ਆ ਜਾ ਕਿਰਾਂ ਦੀ ਟਿਕਾਣੇ ਤੇ ਤੀਰ ਪਸਮਾ ਵੇਖੋ ਕਿਰਾਂ ਦੀ, ਐਨ ਐ ਕਿੱਲੇ ਘੱਟਤੇ ਹਨਾ ਬਾਈ, ਕਹਿ ਦਿੰਦੇ ਜਿਹਨੂੰ ਆਪਾਂ ਕਿੱਲੇ।
ਵੇਖ
ਤਾਂ ਵੀ ਸੱਜਣਾ ਬਾਲਟੀ ਰੱਖ ਲਾ ਚੱਲੇ ਤਾਂ ਸਾਰਾ ਦੀਪ ਬਣਾ ਦੀ, ਕੀ ਕਹਿੰਦੀ ਐ ਇਹ, ਪਤਾ ਲੱਗੇ ਕੁਝ।
ਐਵੇਂ ਕਿਤੇ ਇਹ ਨਾ 4.5 ਕਿਲੋ ਬਣਾਈ ਬੈਠਾ ਹੋਵੇ। ਹਾਂ,
ਨਹੀਂ ਯਾਰ, ਪਰ ਚਵਾ ਕੇ ਦੇਣੀ ਜਿਹੜਾ ਹੋ ਗਿਆ।
ਨਹੀਂ ਲੈ ਕੇ ਚੋਕੇ ਜਾਣਾ, ਆਪਾਂ ਤਾਂ ਆਪਣੇ ਨਾ ਰੋਲਾ ਪਵੇ ਨਾ ਕਹਿਣਾ।
ਹਾਂ,
ਹਾਂ, ਤਸੱਲੀ ਕਰੋ ਯਾਰ ਬਈ, ਲੈਣੀ ਹੈ ਜਦੋਂ ਪਹਿਲਾਂ ਪੈਸੇ ਲਾਉਣੇ ਆ ਤੁਸੀਂ ਆਪਦੀ ਹਰ ਇੱਕ ਪਾਸੇ ਤੋਂ ਕਰੋ, ਬਾਅਦ 'ਚ ਨਾ ਕਹੋ ਕਿਸੇ ਨੂੰ ਮਾੜਾ ਚੰਗਾ। ਹਾਂ, ਦੋਵਾਂ ਹੱਥਾਂ ਨਾਲ ਚੋਗਾ,
ਉਹ ਧਾਰਾਂ ਵਿਖਾ ਦਈਏ।
ਧਾਰਾਂ ਦਾ ਸਾਨੂੰ ਪਤਾ ਚੰਗੀਆਂ। ਇੱਧਰ ਮੂਹਰਲੇ ਦੀ ਮਾਰ ਦੇ, ਹੁਣ ਚੋ ਦੇ ਮੇਰਾ ਬਾਈ ਨੱਪ ਕੇ। ਠੀਕ ਆ ਝੋਟੀ, ਡਰਦੀ ਡੁਰਦੀ ਹੈ ਨਾ, ਘਰੇ ਰੱਖਣ ਨੂੰ ਮਾੜੀ ਨਹੀਂ ਬਈ।
ਹੂੰ।
20,000 ਦੀ ਕੱਟੀ ਵਿਕ ਜਾਣੀ ਆ, 75 ਦੀ ਤੋਕੜ ਗੱਭਣ ਕੇ ਝੋਟੀ।
20 ਦੀ ਕੱਟੀ ਮੈਂ ਜਿੱਦੇ ਝੋਟੀ ਪਹਾੜੇ ਤੇ ਲੱਗ ਜੇ, 20 ਦੀ ਕੱਟੀ ਮੈਂ ਲੈਣਾ ਵਾਪਸ
ਹਾਂ, ਤੇ ਤੂੰ ਲੈਣੀ ਨਹੀਂ ਬਾਅਦ ਚ।
ਨਾ।
ਹਾਂ
ਸਰਪਾ ਬਾਈ ਵਿੱਚ ਬੈਠਾ ਵਾ।
ਠੀਕ ਆ, 75 ਦੀ ਝੋਟੀ ਤੋਕੜ ਗੱਭਣ ਹੋ ਕੇ ਵਿਕ ਜਾਣੀ, ਹੋ ਗਿਆ 20 ਤੇ 75 95।
ਮੈਂ ਵੀ
ਅੱਜ ਕਿੰਨੇ ਦੀ ਦੇਗਾ?
ਅੱਜ ਵੀ ਆਪਾਂ ਹਿਸਾਬ ਦੇ ਭਾਅ ਹੀ ਦੇ ਦੇਣੀ ਆ,
ਅੱਜ ਕਿੰਨੇ ਦੀ ਦੇ ਦੇਗਾ
ਹਿਸਾਬ ਨੇ ਦੇ ਦੇਣੀ ਆ। ਜੇ ਕਹੇ ਹੋਰ ਕੋਲ ਹੁੰਦੀ ਤਾਂ ਅਗਲਾ ਤਾਂ ਮੰਗ ਲੈਂਦਾ 1.5 ਲੱਖ।
ਤੂੰ? ਕਿੰਨੇ ਦੀ,
ਅਗਲਾ ਕਹਿੰਦਾ ਯਾਰ ਕੱਟੀ ਐਡੇ ਫਲਾਨੇ ਸੀਮਨ ਦੀ ਆ, ਕੱਟੀ ਐ ਨਸਲ ਦੀ, ਪਰ ਆਪਾਂ ਨੂੰ ਸੀਮਨ ਅਗਲੇ ਨੇ ਦੱਸਿਆ, ਆਪਾਂ ਦੱਸਣਾ ਨਾ ਤਾਂ ਮੈਂ ਭਰਾਇਆ ਤੇ ਨਾ ਮੈਂ ਸਵਾਈ ਆ।
ਕਿੰਨੇ ਦੀ ਦੇਣੀ ਵੀਰੇ ਫਿਰ? ਤਾਂ ਇਹਦੇ ਮੁੱਲ ਦੀ ਗੱਲ ਕਰ, ਚੋਣ ਮੇਰੇ ਪਾਸ ਆ।
ਦੇ ਦਈਏ ਸਵਾ ਦੀ।
ਸਵਾ ਤਾਂ ਜ਼ਿਆਦਾ ਯਾਰ,
ਬਾ ਤੂੰ ਕਹਿ ਦੇ ਫਿਰ,
ਬਸ ਜਿੰਨੇ ਦੀ ਝੋਟੀ ਆ ਓਨੇ ਦੀ ਕਹਿ ਗੱਲ, ਮੇਰੇ ਨੇੜੇ ਕਰ ਦੇ ਜਾ।
ਬਸ ਜਿਵੇਂ ਤੂੰ ਹੁਣ ਕਹਿਦਾ ਠੀਕ ਆ, ਤੂੰ ਕਹਿ ਦੇ, ਤੂੰ ਕਹਿ ਦੇ।
ਕਿੰਨੇ ਦੀ ਦੱਸ? ਹੈਂ, ਮੈਂ ਤਾਂ ਨਾ ਇੱਕ ਪੰਜ ਦਾ ਰੱਸਾ ਫੜਾ ਦੇ।
ਨਹੀਂ 1.5 ਤੇ ਤੂੰ ਆਪ ਸਿਆਣਾ ਵਾ।
ਕਿੰਨੇ ਦਾ ਫਿਰ ਦੱਸ? ਹਾਂ ਨਾ,
1.15 ਚ ਮਾਨਤਾਨ ਕਰ ਦਾਂਗੇ।
ਇੱਕ ਦਸ ਚੋਂ ਮਾਨਤਨ ਕਰ।
ਚੱਲ ਕੋਈ ਨਹੀਂ ਕਰ ਦਾਂਗੇ, ਪਰ ਬਾਈ ਮੈਂ ਆਪਾਂ ਕੋਈ ਬਾਹਲੀਆਂ ਘਸਾਈਆਂ ਵਾਲਾ ਫੋਨ ਵਾਲਾ ਹੁਣ ਚੱਕ
ਹਾਂ ਨਹੀਂ, ਹੁਣ ਨਹੀਂ ਤੈਨੂੰ ਕੋਈ ਇੱਕ ਦੋ ਵਾਲਾ ਨਹੀਂ ਫੋਨ ਲਾਉਂਦਾ, ਇਹ ਗੱਲ ਖਤਮ ਹੈ। ਕਿਉਂਕਿ ਯਾਰ ਪਤਾ ਗੱਲ ਕੀ ਆ ਬਈ ਸੱਜਣੋ, 75 ਦੀ ਝੋਟੀ 70 75 ਦੀ ਤੋਕੜ ਗੱਭਣ ਹੋ ਕੇ ਆਪਾਂ 20,000 ਦੀ ਕੱਟੀ, ਹਾਂ ਕੱਟੀ ਬਚਾਉਣੀ ਪਊਗੀ, ਜੇ ਤਾਂ ਤੁਸੀਂ ਮਾਰ ਲਈ ਫਿਰ ਤਾਂ ਨਹੀਂ 20 ਰਹਿਣਾ ਬਾਈ ਉਹ ਪੱਲੇ। ਕਿਉਂ ਬਾਈ?
ਬਈ ਮਰਨੀ ਨਹੀਂ ਕਿਸੇ ਉਹ ਜੇ ਕੋਲ ਵੀ ਜਾਵੜੀ ਨਾ ਕੱਟੀ ਮਰਨੀ ਨਹੀਂ, ਕੱਟੀ ਬੰਦਾ ਹੀ ਮੋਹ ਲੈਂਦੀ ਐ ਐਵਰੀ ਆ।
ਹੂੰ, ਕੱਟੀ ਚੁਸਤਾ। ਹੂੰ ਹੂੰ, ਨਹੀਂ ਠੀਕ ਆ ਬਾਈ, ਚੰਗੀ ਆ ਮੈਂ ਯਾਰ, ਟਿਕਾਣਾ ਟਕੂਣਾ ਮੈਂ ਨਾ ਚੰਗਾ। ਚੱਲ ਚੱਲ ਦਿਖਾ ਦੇ ਸਾਰੀ ਚਵਾਈ, ਸ਼ਾਰਟ ਬਣਵਾ ਤੇ ਨੰਬਰ ਦੱਸੀ ਬਈ ਕਿੰਨਾ ਵਾ।
ਨੰਬਰ ਬਈ 7889258862।
ਠੀਕ ਹੈ ਲੈ ਮਿੱਤਰੋ, ਇੱਕ ਚਵਾਈ ਵਾਲਾ ਸ਼ਾਰਟ ਬਣਾਉਣਾ, ਤਾਂ ਕਰਕੇ ਵੀਡੀਓ ਨੂੰ ਸਮਾਪਤੀ ਵੱਲ ਵਧਦੇ ਆ। ਧੰਨਵਾਦ।